ਆ ਦੇਖੋ, ਆ ਗਏ ਕੈਮਰੇ ਵਾਲੇ ਵੀ।
ਆ ਜਾਓ।
ਜੱਕਾ ਜੁੜਿਆ ਜੱਕਾ।
ਫੜੋ ਮੇਰਾ ਏਦਾਂ ਗਲਤ ਗੱਲ ਅੰਦਰੋਂ ਚ ਹੁੰਦੀ।
ਬਾਈ। ਬਾਪੂ ਜੀ, ਗੱਲ ਸੁਣਿਓ ਇੱਧਰ, ਇਹ ਜਗ੍ਹਾ ਕਿਹਦੀ ਆ? ਤੁਹਾਡੀ ਜਗ੍ਹਾ ਵਾ ਇਹ? ਅੱਛਾ, ਅੱਛਾ।
ਮੇਰੀ ਜਗ੍ਹਾ ਜੀ।
ਹਾਂ, ਰਜਿਸਟਰ ਤੁਹਾਡੇ ਕੋਲ?
ਮੇਰੀ ਰਜਿਸਟਰੀ ਹੈ ਸਾਰੀ।
ਬਾਈ, ਇੱਕ ਮਿੰਟ ਚੁੱਪ ਕਰੀ।
ਮੱਲੀ,
ਨਹੀਂ, ਮਾਂ ਮੇਰੀ ਬਹਿ ਕੇ ਗੱਲ ਕਰਦੀ।
ਮੱਲੀ, ਚੁੱਪ ਕਰ ਜਾ, ਮੇਰੀ ਪੱਤਰਕਾਰ ਬਣਾਉਣ ਲੱਗਾ, ਚੁੱਪ ਕਰ ਜਾ। ਮੇਰੀ ਜਗ੍ਹਾ।
ਅੱਛਾ, ਤੁਹਾਡੇ ਕੋਲ ਲਿਖਤੀ ਹੈਗਾ ਕੁਝ? ਲੈ ਕੇ ਆਏ ਹੋ?
ਓਏ ਨਾ ਯਾਰ।
ਮੱਲੀ, ਚੁੱਪ ਕਰ ਜਾ, ਨਹੀਂ ਕਰਨਾ।
ਆਪਾਂ ਸਮਾਨ ਚੁੱਕੋ। ਨਹੀਂ, ਇਹ ਮਾਂ ਮੇਰੀ ਉਦਣ ਦੀ ਭੈਣ ਗੱਲ ਕਰਦੀ ਨੇ, ਗੱਲ ਨਹੀਂ ਕੀਤੀ ਭਾਜੀ। ਮਾਂ ਮੇਰੀ ਨਾਲ ਗੱਲ।
ਅੱਛਾ, ਦਿਖਾਇਓ ਜੀ।
ਮਾਤਾ ਇੰਟਰਵਿਊ ਦੇ ਇੱਧਰ।
ਹਾਂ, ਲਿਖਾਇਓ, ਦਿਖਾਓ, ਦਿਖਾਇਓ।
ਇਹ ਤਾਂ ਦਰਖਾਸਤ ਅੱਜ।
ਅੱਛਾ, ਦਿਖਾ, ਆ ਦਿਖਾਇਓ। ਅੱਛਾ ਜੀ, ਇਹ
ਜਮਾਬੰਦੀ ਆ ਮੇਰੀ ਰਜਿਸਟਰੀ ਆ।
ਆ ਤੁਹਾਡੀ ਜਮਾਬੰਦੀ ਆ।
ਆ ਕੱਲ ਦੇ ਨੰਬਰ ਆ ਮੇਰੇ, ਕੱਲ ਦੀ ਤਰੀਕ ਦੇ।
ਅੱਛਾ ਜੀ।
ਆ ਮੇਰੀ ਜਮਾਬੰਦੀ ਆ।
ਅੱਛਾ, ਇਹ ਜਗ੍ਹਾ ਤੁਹਾਡੀ ਆ?
ਹਾਂਜੀ, ਮੇਰੀ ਜਗ੍ਹਾ।
ਤੇ ਤੁਸੀਂ ਇਹਨਾਂ ਨੂੰ ਕਿਰਾਏ ਤੇ ਦਿੱਤੀ ਸੀਗੀ?
ਨਹੀਂ ਜੀ, ਕਿਰਾਏ ਤੇ ਨਹੀਂ ਦਿੱਤੀ ਸੀ।
ਅੱਛਾ।
ਇੱਥੇ ਭਾਟਣ ਨਾਂ ਦੀ ਜਨਾਨੀ ਸੀ।
ਅੱਛਾ ਜੀ।
ਉਹਨੇ ਇਹਨਾਂ ਤੋਂ ਮੁੱਲ ਖਰੀਦੀ ਸੀ।
ਅੱਛਾ ਜੀ।
ਉਹਨੇ ਰਜਿਸਟਰੀ ਕਰਾਈ ਸੀ।
ਅੱਛਾ।
ਰਜਿਸਟਰੀ ਕਰਾ ਕੇ ਉਹਨੇ ਮੈਨੂੰ ਰਜਿਸਟਰੀ ਕਰਾਤੀ ਗਾ।
ਅੱਛਾ, ਇਹ ਜਗ੍ਹਾ ਉਹਨਾਂ ਨੇ ਫਿਰ ਖਾਲੀ ਕਰਾ ਕੇ ਨਹੀਂ ਤੁਹਾਨੂੰ ਦਿੱਤੀ?
ਹਾਂ, ਖਾਲੀ ਕਰਾ ਕੇ ਦਿੱਤੀ ਸੀ।
ਤੇ ਫਿਰ ਇਹ ਜਿਹੜਾ ਘਰ ਇਹਨਾਂ ਨੇ ਫਿਰ ਕਬਜ਼ਾ ਕਿਵੇਂ ਕਰ ਲਿਆ?
ਜੀ, ਸਾਡੇ ਤੇ ਕੋਈ ਕੇਸ ਪੈ ਗਿਆ।
ਅੱਛਾ।
ਮੇਰੇ ਘਰ ਵਾਲਾ ਜੇਲ੍ਹ 'ਚ ਚਲਿਆ ਗਿਆ।
ਅੱਛਾ।
ਜੇਲ੍ਹ 'ਚ ਚਲਿਆ ਗਿਆ ਤੇ ਹੁਣ ਬਰੀ ਹੋ ਕੇ ਆਏ ਆ।
ਅੱਛਾ, ਤੁਹਾਡੇ ਇਹਨਾਂ ਜਗ੍ਹਾ ਨੂੰ ਸਾਂਭਣ ਵਾਲਾ ਕੋਈ ਨਹੀਂ ਬਚਿਆ ਸੀਗਾ ਤੇ ਇਹਨਾਂ ਲੋਕਾਂ ਨੇ ਕਬਜ਼ਾ ਕਰ ਲਿਆ।
ਸੀ, ਹਾਂ। ਕਰ ਲਿਆ, ਨਜਾਇਜ਼ ਕਬਜ਼ਾ ਕਰ ਲਿਆ।
ਅੱਛਾ, ਨਜਾਇਜ਼ ਕਬਜ਼ਾ ਕਰ ਲਿਆ।
ਇੱਥੇ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ।
ਅੱਛਾ ਜੀ।
ਜਦੋਂ ਮੈਂ ਆਉਣੀ ਆ, ਇਹਨੂੰ ਪਿਆਰ ਨਾਲ ਠਾਉਣੀ ਆ ਤੇ ਅੱਗੋਂ ਮੈਨੂੰ ਕਹਿੰਦੀ ਮੈਂ ਅੱਗ ਲਾ ਕੇ ਮਰ ਜਾਣਾ।
ਅੱਛਾ ਜੀ।
ਮੈਂ ਥਾਣੇ ਵਿੱਚ ਦਰਖਾਸਤ ਦਿੱਤੀ ਆ। ਕਚਹਿਰੀਆਂ ਚੋਂ ਮੈਂ ਕੇਸ ਜਿੱਤੀ ਹੋਈ ਆ। ਸਾਰਾ ਕੁਝ ਮੇਰੇ ਕੋਲੇ ਸਬੂਤ ਆ।
ਠੀਕ ਆ।
ਮੇਰੇ ਨਾਲ ਧੱਕਾ ਕਰਦੀ ਆ। ਮੈਂ ਆਪਦਾ ਕੋਈ ਇਹਨਾਂ ਨਾਲ ਧੱਕਾ ਨਹੀਂ ਕਰਦੀ। ਮੇਰਾ ਆਪਦਾ ਜਗ੍ਹਾ, 22 ਮਰਲੇ ਜਗ੍ਹਾ, 10 ਮਰਲੇ ਰਜਿਸਟਰੀ ਆ, 12 ਮਰਲੇ ਮੇਰੇ ਕਬਜ਼ੇ ਵਾਲੇ ਆ। ਆਹ ਮੇਰੇ ਕੋਲੇ ਪ੍ਰੂਫ ਆ, ਆਹ ਮੇਰੇ ਕੋਲੇ 12 ਮਰਲਿਆਂ ਦਾ ਆਹ ਮੇਰਾ ਪ੍ਰੂਫ ਆ। 10 ਮਰਲੇ ਦੀ ਮੇਰੀ ਆ ਰਜਿਸਟਰੀ ਆ। ਜਾ ਆ ਜੀ, ਮੇਰੀ ਜਮਾਬੰਦੀ ਆ ਕੱਲ ਦੀ ਤਰੀਕ ਦੀ।
ਠੀਕ ਆ।
ਆ ਮੇਰੇ ਵਿਦ ਪ੍ਰੂਫ ਆ ਸਾਰਾ ਕੁਝ।
ਇਹ ਧੱਕਾ ਚੱਲ ਰਿਹਾ।
ਧੱਕਾ ਚੱਲ ਰਿਹਾ ਇੱਥੇ ਜੀ, ਜਿਸਮ ਫਰੋਸ਼ੀ ਦਾ ਕੰਮ। ਸਾਰਾ ਮਹੱਲਾ ਸਾਰਾ ਮਹੱਲੇ ਨੂੰ ਪੁੱਛਿਆ
ਸਾਰਾ ਮਹੱਲੇ ਨੂੰ ਪੁੱਛਿਆ ਜਾਵੇ। ਬਦਮਾਸ਼ੀ ਫੁੱਲ, ਗੰਦ ਸ਼ਰੇਆਮ ਪਾਉਂਦੀ ਆ ਜਨਾਨੀ।
ਚਿੱਟੇ ਦਾ ਧੰਦਾ ਵੀ ਇਹ ਕਰਦੀ ਆ, ਇਹਦਾ ਮੁੰਡਾ ਚਿੱਟੇ ਦਾ ਟੀਕਾ ਲਾ ਕੇ ਮਰਿਆ।
ਮਾਤਾ ਜੀ।
ਅੰਦਰ ਜਨਾਨੀ ਬਾਜੀ ਬੈਠੀ ਆ, ਬੰਦੇ ਇੱਥੋਂ ਭੱਜ ਗਏ ਆ।
ਬੰਦਿਆਂ ਨੂੰ ਮਿਲਦੀ, ਕਿਸੇ ਨੂੰ ਵੀ ਪੁੱਛ ਸਕਦੇ ਸੱਦ ਕੇ।
ਸੱਦ ਕੇ।
ਤੁਸੀਂ ਪ੍ਰਸ਼ਾਸਨ ਕੋਲ ਪਹੁੰਚ ਕੀਤੀ ਆ?
ਹਾਂਜੀ, ਮੈਂ ਗਈ ਆ ਜੀ ਥਾਣੇ 'ਚ।
ਅੱਛਾ।
ਪਹਿਲਾਂ ਮੈਂ ਜੀ ਇਹਨੇ, ਮੈਂ ਆਈ ਸੀ ਇਹਦੇ ਕੋਲੇ ਬੰਦਿਆਂ ਵਾਂਗੂ, ਮੈਂ ਕਿਹਾ ਭੈਣ ਜੀ, ਪਹਿਲਾਂ ਇਹਨੇ ਮੇਰਾ ਸਮਾਨ ਚੋਰੀ ਕਰਾਇਆ, ਹਰ ਹਰਾਂ ਨੂੰ ਅੱਗ ਲਾਈ। ਮੈਂ ਇਹਦੇ ਕੋਲ 4 ਦਿਨ ਪਹਿਲਾਂ ਆਈ ਸੀ। ਮੈਂ ਕਿਹਾ ਭੈਣ ਜੀ, ਤੁਸੀਂ ਸਮਾਨ ਚੱਕ ਲਓ, ਮੇਰਾ ਥਾਂ ਖਾਲੀ ਕਰ ਦਿਓ।
ਅੱਛਾ ਜੀ।
ਕਿਵੇਂ ਕਰਦਾ, ਮੈਂ ਤੁਹਾਨੂੰ 2 ਦਿਨ ਦਾ ਟਾਈਮ ਦਿੰਨੀ ਆ।
ਅੱਛਾ ਜੀ।
ਕਹਿੰਦੀ ਕਰ ਦਿੰਦੀ ਆ। ਇਹਨੇ ਜੀ ਥਾਣੇ ਫੋਨ ਲਾਇਆ। ਥਾਣੇਦਾਰ ਜਸਵਿੰਦਰ ਸਿੰਘ ਨੇ ਮੈਨੂੰ ਫੋਨ ਕੀਤਾ, ਬੀਬੀ ਤੇਰੇ ਤੇ ਦਰਖਾਸਤ ਆ।
ਹਾਂਜੀ।
ਦਰਖਾਸਤ ਆ ਤੇ ਮੈਂ ਕਿਹਾ ਜੀ ਦੱਸੋ। ਕਹਿੰਦਾ ਤੂੰ ਸਮਾਨ ਉਹਨਾਂ ਦਾ ਚੱਕ ਕੇ ਮਾਰੇ। ਮੈਂ ਕਿਹਾ ਬਿਲਕੁਲ ਨਹੀਂ, ਮੈਂ ਥਾਣੇ 'ਚ ਬੈਠੀ ਆ। ਠੀਕ ਆ ਜੀ।
ਅੱਛਾ ਜੀ।
ਤੇ ਉਹ ਕਹਿੰਦਾ ਆ ਜਾਓ। ਮੈਂ 3 ਦਿਨ ਉਹਦੀ ਡੀਕਦੀ ਰਹੀ।
ਅੱਛਾ ਜੀ।
ਕੱਲ ਵੀ ਮੈਨੂੰ ਟਾਈਮ ਦਿੱਤਾ।
ਅੱਛਾ ਜੀ।
ਉਹਨੇ ਮੇਰੀ ਗੱਲ ਨਹੀਂ ਸੁਣੀ।
ਹਾਂਜੀ।
ਅੱਜ ਮੈਂ ਦਰਖਾਸਤ ਲਿਖਾ ਕੇ ਥਾਣੇ ਦੇ ਵਿੱਚ ਦੇ ਕੇ ਆਈ ਹਾਂ ਜੀ।
ਹਾਂਜੀ। ਅੱਛਾ ਜੀ।
10 ਵਜੇ।
ਪ੍ਰਸ਼ਾਸਨ ਨੇ ਫਿਰ ਤੁਹਾਡੇ ਨਾਲ
ਹਾਂ, ਪ੍ਰਸ਼ਾਸਨ ਮੇਰੇ ਨਾਲ ਸਹੀ ਆ।
ਅੱਛਾ ਜੀ। ਹਾਂ, ਤੁਹਾਡੇ ਨਾਲ ਰਜਿਸਟਰੀ, ਤੁਹਾਡੇ ਨਾਲ ਇੰਤਕਾਲ, ਤੁਹਾਡੇ ਨਾਮ ਆ ਤੇ ਧੱਕੇ ਨਾਲ ਕਬਜ਼ਾ ਕੀਤਾ ਹੋਇਆ।
ਸਾਰਾ ਕੁਛ ਮੇਰੇ ਨਾਮ। ਮੇਰੇ ਧੱਕੇ ਨਾਲ ਕਬਜ਼ਾ ਕੀਤਾ।
ਇਹਦਾ ਨਾਮ ਕੀ ਹੈ ਜਿਹਨੇ ਕਬਜ਼ਾ ਕੀਤਾ ਹੋਇਆ?
ਪੈਂਕੀ।
ਅੱਛਾ, ਕਮਲਜੀਤ ਕੌਰ ਪੈਂਕੀ ਆ।
ਹਾਂ, ਇਹਦੇ ਤੇ ਪਰਚੇ ਦਰਜ ਆ ਜੀ ਜਿਸਮ ਫਰੋਸ਼ੀ ਦੇ।
ਅੱਛਾ ਜੀ। ਅੱਛਾ ਜੀ।
2-2.5 ਮਹੀਨੇ ਹੋਏ ਜੇਲ੍ਹ ਚੋਂ ਆਈ ਨੂੰ।
ਅੱਛਾ ਜੀ। ਹਾਂ, ਬਾਈ ਜੀ, ਕੀ ਨਾਂ ਤੁਹਾਡਾ? ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਜੀ।
ਬਲਵਿੰਦਰ ਸਿੰਘ ਜੀ, ਇੱਥੇ ਕੀ ਹੁੰਦਾ ਹੈ? ਇਹ ਕਬਜ਼ਾ ਕੀਤਾ ਹੋਇਆ?
ਚੱਲਦਾ ਭਾਜੀ, ਇਹ ਦੋ ਤਿੰਨ ਪੁਲਿਸ।
ਇਹ ਜਗ੍ਹਾ ਕਿਹਦਾ ਕਿਹਨਾਂ ਦੀ ਆ?
ਹਾਂਜੀ।
ਇਹ ਜਗ੍ਹਾ?
ਇਹ ਭਾਜੀ ਮੱਸੇ ਸਿੰਘ ਜੀ।
ਅੱਛਾ, ਮੱਸਾ ਸਿੰਘ ਬਾਈ ਦੀ ਆ।
ਬੱਗਿਆਂ ਵਾਲਾ।
ਅੱਛਾ ਜੀ।
ਹੁਣ ਧਰਮਕੋਟ ਰਹਿੰਦੇ।
ਅੱਛਾ, ਤੇ ਇਹਨਾਂ ਨੇ ਫਿਰ ਕਬਜ਼ਾ ਕੀਤਾ ਹੋਇਆ?
ਹਾਂਜੀ, ਇਹ ਕਬਜ਼ਾ ਹੀ ਵਿਚਾਰੇ ਕੀਤੀ ਫਿਰਦੇ ਆ।
ਅੱਛਾ, ਦਿੰਦੇ ਨਹੀਂ ਗੇ ਇਹਨਾਂ ਨੂੰ ਜਗ੍ਹਾ?
ਨਾ, ਨਾ, ਨਾ।
ਠੀਕ ਆ।
ਧੰਦਾ ਚੱਲਦਾ ਇੱਥੇ? ਪੱਤਰਕਾਰ ਸਾਹਿਬ, ਇੱਧਰ ਵੇਖੋ।
ਕਿੱਦਾਂ ਦਾ ਧੰਦਾ ਚੱਲਦਾ ਇੱਥੇ?
ਹਾਂਜੀ।
ਕਿੱਦਾਂ ਦਾ ਧੰਦਾ ਚੱਲਦਾ?
ਬੋਲੋ, ਕਿੱਦਾਂ ਧੰਦਾ ਚੱਲਦਾ? ਕੁੜੀਆਂ ਬੁੜੀਆਂ ਕੀ ਜੋ ਇਹ ਦੱਸ।
ਦੇਹ ਵਪਾਰ ਦਾ ਧੰਦਾ ਚੱਲਦਾ ਜੀ।
ਅੱਛਾ।
ਹਾਂਜੀ।
ਇਹ ਤੁਸੀਂ, ਇਹਨਾਂ ਨੇ ਕਬਜ਼ਾ ਕਰਕੇ ਇੱਥੇ ਦੇਹ ਵਪਾਰ ਦਾ ਧੰਦਾ ਖੋਲਿਆ ਹੋਇਆ?
ਹਾਂਜੀ।
ਅੱਛਾ, ਠੀਕ ਹੈ। ਕੀ ਨਾਂ ਤੁਹਾਡਾ ਵਾ?
ਜੀ, ਅਨਮੋਲ।
ਅਨਮੋਲ, ਕਿੱਥੇ ਰਹਿੰਦੇ ਤੁਸੀਂ?
ਹਾਂਜੀ, ਲੋਕਲ ਹੀ ਰਹਿੰਦੇ ਆ।
ਅੱਛਾ, ਮਹੱਲੇ ਦੇ ਹੀ ਆ। ਅੱਛਾ। ਕਬਜ਼ਾ ਕੀਤਾ ਹੋਇਆ ਸੀ। ਇਸ ਮਾਤਾ ਜੀ ਦੇ ਨਾਮ ਰਜਿਸਟਰੀ ਆ, ਇੰਤਕਾਲ ਆ।
ਬਦਨਾਮ ਕਰਦੀ ਆ, ਦੇਹ ਵਪਾਰ ਦਾ ਕੰਮ।
ਆਪਣਾ ਘਰ ਵਾਪਸ ਲੈਣ ਆਏ ਆ। ਦੇਖੋ, ਆਹ ਦੇਖੋ, ਲੋਕ ਖੜੇ ਆ। ਔਰ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਘਰ ਆਪਣਾ ਲੈਣ ਆਏ ਆ ਤੇ ਘਰੋਂ ਸਾਰੇ ਫਰਾਰ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ Sona tv punjab ਦੇ ਉੱਤੇ। ਦੇਖੋ ਜੀ, ਦੇਖੋ ਇਹ ਸਾਰਾ ਸਮਾਨ।
ਵਪਾਰ ਦਾ ਧੰਦਾ ਚੱਲਦਾ ਆ ਬਾਈ ਜੀ, ਪੱਤਰਕਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਤੁਹਾਡੇ ਮੁੱਦੇ ਦਾ ਹੀ ਨਹੀਂ ਪਤਾ।
ਓਕੇ, ਓਕੇ।
ਨਹੀਂ, ਨਹੀਂ, ਦੇਹ ਵਪਾਰ ਚੱਲਦਾ ਕਿ ਨਹੀਂ, ਇਹ ਪੁੱਛਣਾ।
ਚੱਲਦਾ ਜੀ।
ਹਾਂ।
ਨਹੀਂ, ਦੇਹ ਵਪਾਰ ਦਾ ਧੰਦਾ ਤੇ ਹੁੰਦਾ।
ਨਹੀਂ, ਨਹੀਂ, ਜਿਹੜਾ ਮੇਰਾ ਵੀਰੇ, ਜਿਹੜੀ ਗੱਲ ਦੇਹ ਵਪਾਰ ਦੇ ਪੁੱਛਣਾ, ਦੇਹ ਵਪਾਰ ਦਾ ਧੰਦਾ ਚੱਲਦਾ ਕਿ ਨਹੀਂ?
ਚਲੋ ਜੀ, ਬਹੁਤ ਲੋਕ ਜਿਹੜੇ ਕਹਿ ਰਹੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਆਹ ਵੇਖੋ ਜੀ।
ਆਹ ਦੇਖੋ।
ਆਹ ਦੇਖੋ ਜੀ।
ਅੰਦਰੋਂ ਨਿਰੋਧ ਦੀਆਂ ਡੱਬੀਆਂ ਵੱਡੀਆਂ ਵੱਡੀਆਂ ਨਿਕਲੀਆਂ। ਇਹ ਵਪਾਰ ਦਾ ਧੰਦਾ ਚੱਲਦਾ ਧਰਮਕੋਟ ਦੇ ਵਿੱਚ। ਦੇਖੋ।
ਨਹੀਂ, ਨਹੀਂ, ਕੁੜੀਆਂ, ਉਹ ਕੁੜੀਆਂ ਆਪਣੀਆਂ ਖੜੀਆਂ ਹੀ।
ਆਹ ਦੇਖੋ।
ਆਹ ਦੇਖ ਲਓ।
ਆਹ ਦੇਖੋ।
ਆ ਦੇਖੋ ਜੀ, ਆ ਦੇਖੋ।
ਆਹ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਦਾਂ ਦੇ ਲੋਕਾਂ ਦੇ ਉੱਤੇ ਨੱਥ ਪਾਉਣੀ ਚਾਹੀਦੀ ਆ।
ਆਹ ਦੇਖੋ ਜੀ।
ਆਹ ਦੇਖੋ ਕਿੰਨੇ ਵੱਡੇ ਵੱਡੇ ਡੱਬੇ ਜਿਹੜੇ ਕਿ ਨਿਰੋਧ ਦੇ ਨਿਕਲੇ ਆ।
ਆਹ ਦੇਖੋ, ਮੱਲੀ। ਮੱਲੀ, ਦੇਖੋ।
ਇਹਨਾਂ ਨੌਜਵਾਨਾਂ ਨੇ ਇਹ ਘਰ ਅੰਦਰੋਂ ਜਦੋਂ ਖਾਲੀ ਕਰ ਰਹੇ ਸੀ, ਦੇਹ ਵਪਾਰ ਦਾ ਧੰਦਾ ਵੀ ਚੱਲ ਰਿਹਾ ਸੀ। ਸਾਡਾ ਮਕਾਨ ਹੈ ਔਰ ਇਹਨਾਂ ਕੋਲੇ ਸਾਰੇ ਡਾਕੂਮੈਂਟ ਨੇ। ਜਿਨ੍ਹਾਂ ਦਾ ਮਕਾਨ ਹੈ, ਉਹ ਆਪਣਾ ਘਰ ਛੱਡ ਕੇ ਫਰਾਰ ਹੋ ਗਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਸਮਾਨ ਕੱਢੋ ਤੁਸੀਂ ਇਕੱਲੇ, ਮੂਵੀਆਂ ਨਾਲ ਛੱਡੋ, ਖਿਆਲ ਬਣ ਜਾਣਾ ਸਾਰਾ ਕੁਝ।
ਆਹ ਦੇਖੋ, ਬਿਲਕੁਲ ਤਸਵੀਰਾਂ ਤੁਹਾਨੂੰ ਘਰ ਦੀਆਂ ਦਿਖਾ ਦਿੰਨੇ ਆ। ਇਸ ਘਰ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ ਨਜਾਇਜ਼ ਬਿਲਕੁਲ, ਤੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ Sona tv punjab ਦੇ ਉੱਤੇ। ਜਿਨ੍ਹਾਂ ਦੇ ਵੱਲੋਂ ਕਬਜ਼ਾ ਕੀਤਾ ਗਿਆ ਸੀ, ਉਹ ਫਰਾਰ ਹੋ ਗਏ ਨੇ।
ਆ ਡਰੰਮਾਂ ਟੋਲਦੇ ਜੀ, ਨਸ਼ੇ ਵਾਲੀਆਂ ਪੱਤੇ, ਨਸ਼ੇ ਵਾਲੇ ਪੱਤੇ ਜੀ, ਆ ਦੇਖ ਲਓ ਜੀ।
ਦੇਖੋ। ਆ ਦੇਖੋ, ਮੈਡੀਸਨ ਬਹੁਤ ਨਿਕਲੀਆਂ ਨੇ।
ਵੀ ਆ।
ਫੜਾਓ।
ਔਰ
ਆ ਦੇਖ ਲਓ ਮਾਤਾ, ਪੱਤਰਕਾਰਾਂ ਨੂੰ।
ਆ ਦੇਖ ਸਕਦੇ ਹੋ ਤੁਸੀਂ ਮੈਡੀਸਨ। ਕੁਝ ਨੌਜਵਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਨਸ਼ੀਲੇ ਪਦਾਰਥ ਹਨ ਜੋ ਨਿਕਲਿਆ। ਜਦੋਂ ਘਰ ਨੂੰ ਖਾਲੀ ਕਰਵਾਇਆ ਜਾ ਰਿਹਾ ਸੀ, ਕਬਜ਼ਾ ਲਿਆ ਜਾ ਰਿਹਾ ਸੀ।
ਵਾਲਾ ਡੱਬਾ।
ਉਹ ਬਾਈ ਇੱਧਰ, ਉਧਰ ਕੁੜੀਆਂ ਹੈਗੀਆਂ ਇੱਧਰ। ਉਹਦਾ ਡੱਬਾ ਦੇਖੋ, ਆਹ ਦੇਖੋ।
ਡੱਬਾ ਨਿਕਲੇ ਜੀ।
ਆਹ ਦੇਖੋ, ਆਹ ਦੇਖੋ ਡੱਬਾ। ਇਹ ਬਾਈ ਕਾਹਦੇ ਵਾਸਤੇ ਸੀਗਾ ਇਹ?
ਇਹ ਨਜਾਇਜ਼ ਧੰਦਾ ਕਰਨ ਦੀਆਂ ਜੀ।
ਇਹ ਨਜਾਇਜ਼ ਧੰਦਾ ਕਰਦੇ ਸੀਗੇ, ਉਹਨਾਂ ਵਾਸਤੇ ਆ।
ਅਕਾਊਂਟ ਵਾਲਾ ਡੱਬਾ ਦੇ।
ਆਹ ਦੇਖੋ ਜੀ, ਆਹ ਇੱਕ ਹੋਰ ਆ ਜੀ। ਆਹ ਦੇਖੋ ਜੀ, ਬੰਦ ਸੀਲ ਬੰਦ ਕੌਂਡਮ ਦੇ ਡੱਬੇ ਕਿੰਨੇ ਲਿਆ ਕੇ ਰੱਖੇ ਹੋਏ ਸੀ। ਲੈ, ਅੱਛਾ, ਢੇਰ ਲੱਗੇ ਪਏ ਕੌਂਡਮ ਦੇ ਡੱਬੇ। ਧਰਮਕੋਟ ਦੇ ਵਿੱਚ ਅਨਲੀਗਲ ਕੰਮ। ਆਹ ਦੇਖੋ ਅਨਲੀਗਲ, ਆਹ ਦੇਖੋ ਕਿੰਨੇ ਅੰਦਰੋਂ ਕੱਢੇ ਆ। ਜਿਨ੍ਹਾਂ ਦੇ ਘਰ ਤੇ ਕਬਜ਼ਾ ਕੀਤਾ ਹੋਇਆ ਸੀ, ਉਹਨਾਂ ਨੇ ਆਪਣਾ ਘਰ ਜਦੋਂ ਕਬਜ਼ਾ ਲੈਣ ਦੇ ਲਈ ਆਏ ਤਾਂ ਉਹਨਾਂ ਨੇ ਜਦੋਂ ਘਰ ਦੇ ਵਿੱਚੋਂ ਸਮਾਨ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਵੱਡੀਆਂ ਵੱਡੀਆਂ ਡੱਬੀਆਂ ਭਰੀਆਂ ਹੋਈਆਂ ਜਿਹੜੀਆਂ ਨਿਰੋਧ, ਦੇਖੋ ਤੁਸੀਂ, ਨਿਰੋਧ ਦੀਆਂ ਡੱਬੀਆਂ ਹੋਈਆਂ। ਆਹ ਦੇਖੋ, ਵੇਖੋ, ਇੱਥੇ ਜਿਹੜਾ ਕਿ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਸੀ, ਬਹੁਤ ਸਾਰੇ ਨਿਰੋਧ ਨਿਕਲਿਆ। ਆਹ ਦੇਖੋ, ਆਸ-ਪਾਸ ਦੇ ਲੋਕਾਂ ਦਾ ਵੀ ਕਹਿਣਾ ਕਿ ਇੱਥੇ ਧੰਦਾ ਚੱਲਦਾ ਸੀਗਾ। ਦੇਖੋ ਕਿਸ ਤਰ੍ਹਾਂ ਲੋਕ ਆਏ ਹੋਏ ਨੇ ਔਰ ਪ੍ਰਸ਼ਾਸਨ ਹਜੇ ਤੱਕ ਨਹੀਂ ਪਹੁੰਚਿਆ। ਆਹ ਦੇਖੋ, ਇਹ ਦੇਖੋ, ਇਹ ਜਦੋਂ ਘਰ ਦੀ ਸਫਾਈ ਕਰ ਰਹੇ ਸੀ ਤਾਂ ਵਿੱਚੋਂ ਵੱਡੇ ਵੱਡੇ ਡੱਬੇ ਨਿਰੋਧ ਦੇ ਨਿਕਲੇ। ਦੇਖੋ ਕਿਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਗੰਦ ਪਾਇਆ ਜਾ ਰਿਹਾ ਸੀ ਇਸ ਮਹੱਲੇ ਦੇ ਵਿੱਚ। ਮਹੱਲੇ ਦੇ ਲੋਕ, ਆਹ ਦੇਖੋ।
ਜ਼ਮੀਰਾਂ ਜਗਾਓ ਕੋਈ ਜ਼ਮੀਰਾਂ।
ਦੇਖੋ। ਆਹ ਕਿਸ ਤਰ੍ਹਾਂ ਦੇਖੋ, ਆਹ ਲੋਕ ਹੈਰਾਨ ਹੋਏ ਆ ਕਿ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੰਡਮ ਦੇਖੋ, ਗਰਭ ਨਿਰੋਧਕ ਗੋਲੀਆਂ, ਕੰਡਮ ਦੇ ਡੱਬੇ, ਸੋ ਡੱਬੇ ਇਸ ਜਿਸਮ ਫਰੋਸ਼ੀ ਧੰਦੇ ਕਰਨ ਵਾਲੇ ਰੱਖਦੇ ਸੀ ਤੇ ਉਹ ਰੱਖੇ ਹੋਏ ਆ। ਦੇਖੋ ਤੁਸੀਂ ਇਹ ਮਹੱਲੇ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਚੱਲਦਾ ਸੀ।
ਪਾਇਆ ਜੀ ਇਹਨਾਂ ਨੇ।
ਸਾਰਾ ਮਹੱਲਾ ਬਹੁਤ ਖੁਸ਼ ਆ ਇਹਨਾਂ ਤੋਂ।
12-12, 13-13 ਸਾਲਾਂ ਦੀਆਂ ਕੁੜੀਆਂ ਲਿਆ ਕੇ ਵਾੜਦੀ ਇੱਥੇ।
ਤੁਸੀਂ ਇਸ ਮਹੱਲੇ ਦੇ ਆ?
ਹਾਂਜੀ, ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਮੰਨੂ ਆ ਜੀ।
ਮੰਨੂ ਬਾਈ ਆ, ਇਹ ਜਿਹੜਾ ਅੱਜ ਇਹ ਇੰਨੇ ਕੌਂਡਮ ਨਿਕਲੇ ਆ, ਇਸ ਤਰ੍ਹਾਂ ਦੇ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਸੀ, ਤੁਹਾਨੂੰ ਪਤਾ ਸੀਗਾ?
ਹਾਂਜੀ, ਪਤਾ ਸੀ, ਪਰ ਕੋਈ ਬੋਲਦਾ ਨਹੀਂ ਸੀਗਾ ਜੀ, ਮਹੱਲੇ ਦਾ ਵਿਚਾਰਾ ਡਰਦਾ।
ਤੇ ਪੁਲਿਸ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ?
ਪੁਲਿਸ ਨੂੰ ਇਹ ਜੀ ਪਤਾ ਹੀ ਨਹੀਂ ਕੀ ਕਰਦੀ ਪੁਲਿਸ, ਆਉਂਦੀ ਸੀਗੀ, ਕਰਦੀ ਸੀ ਗੱਲਬਾਤ, ਬੱਸ ਤੁਰ ਜਾਂਦੀ ਸੀਗੀ। ਤੇ ਕੁੜੀਆਂ ਆਉਂਦੀਆਂ ਸੀ, ਮੁੰਡੀਆਂ, ਸਕੂਲ ਦੀਆਂ ਕੁੜੀਆਂ ਨੂੰ ਇੱਥੇ ਅੰਦਰ ਵਾੜਦੀ ਸੀਗੀ, ਕੰਮ ਗਲਤ ਕਰਾਉਂਦੀ ਸੀਗੀ ਜੀ। ਮੁੰਡੇ ਲੈ ਕੇ ਆਉਂਦੀ ਸੀ ਪੈਸਿਆਂ ਨਾਲ। ਆਪ ਜਿਸਮ ਫਰੋਸ਼ੀ ਦਾ ਵੇਖ ਲਓ, ਤੁਹਾਡੇ ਸਾਹਮਣੇ ਹੀ ਆਈ ਧੰਦਾ ਚੱਲਦਾ ਸੀ ਇਹਨਾਂ ਦਾ ਜੀ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਆ ਜੀ, ਜ਼ਰੂਰ ਹੋਣੀ ਚਾਹੀਦੀ ਆ ਜੀ। ਸਾਡੇ ਮਹੱਲੇ ਦਾ ਨਾਂ ਬਦਨਾਮ ਕੀਤਾ ਹੋਇਆ ਜੀ ਇਹਨਾਂ ਨੇ।
ਇਹ ਕਿਹੜਾ ਮਹੱਲਾ ਵੱਜਦਾ?
ਇਹ ਲੋਹਗੜ੍ਹ ਬਸਤੀ ਵੱਜਦਾ ਜੀ, ਧਰਮਕੋਟ ਲੋਹਗੜ੍ਹ ਬਸਤੀ ਮਹੱਲਾ ਵਾ ਜੀ। ਸਾਰਾ ਮਹੱਲਾ ਇਹਨਾਂ ਤੋਂ ਦੁਖੀ ਆ ਜੀ। ਹੁਣ ਤੁਸੀਂ ਦੇਖ ਸਕਦੇ ਆ ਕਿਵੇਂ ਲੋਕੀ ਖੁਸ਼ ਆ ਜੀ। ਜਦੋਂ ਨਿਕਲਦੇ ਪਏ ਆ, ਸਾਰੇ ਕਹਿੰਦੇ ਆ ਵਧੀਆ ਗੱਲ ਆ, ਇਹਨਾਂ ਨੂੰ ਇੱਥੋਂ ਕੱਢਣਾ ਚਾਹੀਦਾ ਜੀ ਬਾਹਰ। ਇੱਕ ਇਹ ਨਜਾਇਜ਼ ਕਬਜ਼ਾ ਕਰੀ ਫਿਰਦੇ ਆ ਅਗਲੇ ਦੇ ਥਾਂ ਤੇ ਜੀ। ਹਾਂਜੀ, ਬਸ।
ਠੀਕ ਹੈ ਜੀ। ਦੇਖੋ ਤੁਸੀਂ ਪਿੰਡ ਵਾਸੀਆਂ ਨੇ ਕਿਸ ਲੋਕਾਂ ਨੇ, ਪਿੰਡ ਵਾਸੀਆਂ ਨੇ ਦੱਸਿਆ ਕਿ ਨਜਾਇਜ਼ ਕਬਜ਼ਾ ਕਰਕੇ ਆਹ ਦੇਖੋ ਜਿਸਮ ਫਰੋਸ਼ੀ ਦਾ ਧੰਦਾ ਇੱਥੇ ਇੱਕ ਔਰਤ ਕਰਦੀ ਸੀ ਔਰ ਅਲੱਗ-ਅਲੱਗ ਜਗ੍ਹਾ ਤੋਂ ਲਿਆ ਕੇ। ਹਾਂ ਬਾਈ, ਕੀ ਨਾਂ ਤੁਹਾਡਾ?
ਬੋਹੜ ਸਿੰਘ ਜੀ।
ਬੋਹੜ ਸਿੰਘ ਜੀ, ਇੱਥੇ ਨਜਾਇਜ਼ ਧੰਦਾ ਹੁੰਦਾ ਸੀਗਾ?
ਆਹ ਤੁਹਾਡੇ ਸਾਹਮਣੇ ਹੀ ਹੈ ਸਾਹਿਬ, ਦਿਸੀ ਜਾਂਦਾ ਤੁਹਾਨੂੰ। ਕਹਿਣ ਦੀ ਤਾਂ ਕੋਈ ਲੋੜ ਹੀ ਨਹੀਂ ਹੋਣੀ ਇਹਦੇ।
ਕਾਰਵਾਈ ਹੋਣੀ ਚਾਹੀਦੀ ਇਹਨਾਂ ਲੋਕਾਂ ਤੇ?
ਬਿਲਕੁਲ ਹੋਣੀ ਚਾਹੀਦੀ ਜੀ।
ਪ੍ਰਸ਼ਾਸਨ ਨੂੰ ਕਿਉਂ?
ਖਰਾਬ ਹੁੰਦਾ ਵੇਖ ਕੇ। ਬਿਲਕੁਲ ਹੋਣੀ ਚਾਹੀਦੀ ਕਾਰਵਾਈ।
ਇਹ ਇੱਕ ਨਜਾਇਜ਼ ਕਬਜ਼ਾ ਕੀਤਾ ਸੀ, ਦੂਜਾ ਇਹ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਸੀ ਕਿ ਇੱਥੋਂ ਦੇ ਜਿਹੜੇ ਇੱਥੇ ਰਹਿੰਦੇ ਆ ਮਹੱਲੇ, ਤੁਸੀਂ ਇੱਥੇ ਮਹੱਲੇ ਤੇ ਰਹਿਣ ਵਾਲੇ ਆ?
ਨਹੀਂ ਜੀ, ਅਸੀਂ ਇੱਥੋਂ ਦੇ ਨਹੀਂ ਰਹਿਣ ਵਾਲੇ, ਅਸੀਂ ਧਰਮਕੋਟ ਦੇ ਰਹਿਣ ਵਾਲੇ।
ਅੱਛਾ ਜੀ, ਇਸ ਤਰ੍ਹਾਂ ਦੇ ਕੰਮ ਜਿਹੜੇ ਲੋਕ ਕਰਦੇ ਆ, ਪ੍ਰਸ਼ਾਸਨ ਸੁੱਤਾ ਪਿਆ, ਕੀ ਗੱਲ? ਇਹਨਾਂ ਨੂੰ ਲੋਕਾਂ ਨੂੰ ਬਾਹਰ ਕੱਢਣਾ ਜਾਣਾ ਚਾਹੀਦਾ ਸੀ, ਲੋਕਾਂ ਦੇ ਜਿਹੜੇ ਕਿ ਧੀਆਂ ਪੁੱਤ ਖਰਾਬ ਕਰਦੇ ਆ।
ਹਾਂਜੀ, ਬਿਲਕੁਲ, ਬਿਲਕੁਲ ਚਾਹੀਦਾ, ਚਾਹੀਦਾ, ਕਾਰਵਾਈ ਹੋਵੇ, ਬਾਹਰ ਕੱਢਣਾ ਚਾਹੀਦਾ ਜੀ।
ਇੱਕ ਘਰ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਦੂਜਾ ਇਹ ਜਿਸਮ ਫਰੋਸ਼ੀ ਦਾ ਧੰਦਾ ਕਰ ਰਹੇ ਸੀਗੇ।
ਹਾਂਜੀ, ਬਿਲਕੁਲ, ਆ ਤੁਹਾਡੇ ਸਾਹਮਣੇ।
12-12 ਸਾਲ ਦੀਆਂ ਬੱਚੀਆਂ ਆਉਂਦੀਆਂ, ਕਿਵੇਂ ਦੱਸ ਦਿਓ, ਸੱਚੀ ਗੱਲ ਦੱਸਿਓ, ਝੂਠ ਨਹੀਂ ਮਾਰਨੀ ਲੋੜ।
ਜੀ, ਸਭ ਕੁਝ ਵੇਖ ਲਓ।
ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਜਿਸਮ ਫਰੋਸ਼ੀ ਦਾ ਧੰਦਾ ਕੀਤਾ।
ਬਿਲਕੁਲ ਹੋਣੀ ਚਾਹੀਦੀ, ਜ਼ਰੂਰ ਹੋਣੀ ਚਾਹੀਦੀ। ਸਾਹਿਬ ਜ਼ਰੂਰ, ਸਰ ਜ਼ਰੂਰ ਹੋਣੀ ਚਾਹੀਦੀ।
ਦੇਖੋ ਤੁਸੀਂ, ਇਹ ਲੋਕਾਂ ਦਾ ਵਿਊ ਨੇ ਧਰਮਕੋਟ ਦੇ ਲੋਕਾਂ ਦੇ, ਔਰ ਲੋਕਾਂ ਦੇ ਆਹ ਦੇਖੋ ਹੋਰ ਕਿੰਨੇ ਕੰਡਮ, ਆਹ ਦੇਖੋ ਜੀ, ਹੋਰ ਕਿੰਨੇ।
ਆਰੇ ਵਰਤੇ ਹੋਏ ਕੰਡਮ।
ਉੱਥੇ ਰੱਖੋ।
ਆਰੇ ਭਾਈ, ਵਰਤੇ ਹੋਏ ਕੰਡਮ, ਵਰਤੇ ਹੋਏ।
ਆਹ ਦੇਖੋ ਜੀ, ਆਹ ਵਰਤੇ ਹੋਏ ਕੰਡਮ ਦੇਖੋ ਕਿੰਨੇ ਪਏ ਹੋਏ ਆ। ਆਹ ਯੂਜ਼ ਕੀਤੇ ਹੋਏ ਕੰਡਮ
ਦੇਖ ਲਓ ਭਾਈ, ਆਹ ਆ
ਦੇਖ ਧੰਦਾ ਭਾਜੀ, ਦੇਖ।
ਆਹ ਦੇਖੋ ਜੀ, ਜਿਸਮ ਫਰੋਸ਼ੀ ਦਾ ਧੰਦਾ ਜੋਰਾਂ ਸ਼ੋਰਾਂ ਤੇ।
ਨਿੱਕੀਆਂ ਨਿੱਕੀਆਂ ਕੁੜੀਆਂ।
ਜੋਰਾਂ ਸ਼ੋਰਾਂ ਦੇ। ਦੱਸਿਆ ਜਾ ਰਿਹਾ ਹੈ ਕਿ ਮਹੱਲੇ ਵਾਸੀਆਂ ਨੇ ਦੱਸਿਆ ਕਿ 12-12 ਸਾਲਾਂ ਦੇ ਬੱਚੇ ਦੇ ਨਾਲ ਜਿਸਮ ਫਰੋਸ਼ੀ ਧੰਦੇ ਦੇ ਵਿੱਚ ਆਉਂਦੇ ਆ। ਆਹ ਦੇਖੋ, ਦੇਖੋ, ਆਹ ਜਿਹੜੇ ਯੂਜ਼ ਕੀਤੇ ਹੋਏ ਤੁਸੀਂ ਦੇਖ ਸਕਦੇ ਹੋ ਹੋਏ ਕੰਡੋਮ ਪਏ ਹੋਏ ਨੇ ਜਿਹੜੇ ਕਿ ਆਹ ਦੇਖੋ, ਮਹੱਲੇ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ।
ਮੈਂ ਤਾਂ ਕਿਹਾ ਦੇ ਦਿਓ ਬਿਆਨ।
ਹਾਂ ਬੀਬੀ, ਇਹ ਹਾਂਜੀ।
ਪਾਇਆ। ਸਾਰਾ ਮਹੱਲਾ ਸਾਡੇ ਕੋਲੇ ਜਾਂਦਾ ਵੀ ਅਸੀਂ ਬਹੁਤ ਦੁਖੀ ਆ, ਬਾਹਲੇ ਦੁਖੀ ਆ। ਕੁੜੀਆਂ ਮੁੰਡੇ ਆਉਂਦੇ ਆ, ਆ ਗਲਤ ਚੀਜ਼ਾਂ ਰੱਖਦੀ ਆ ਕੋਲੇ।
ਬੇਬੇ, ਇਹ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਆ, ਜਿਹੜਾ ਥੱਲੇ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸ਼ਰੇਆਮ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਾਨੂੰ ਸਾਰੇ ਜਾ ਜਾ ਕੇ ਕਹਿੰਦੇ ਆ।
ਹਾਂਜੀ।
ਹਾਂ, ਅਸੀਂ ਡਰਦੇ ਆ ਵੀ ਸਾਡੇ ਤੇ ਨਾ ਕੋਈ ਐਕਸ਼ਨ ਆ ਜੇ, ਇਸ ਕਰਕੇ ਅਸੀਂ ਅੱਜ ਆਏ ਆ।
ਅੱਛਾ।
ਅੱਕ ਕੇ ਆਏ ਆ ਅਸੀਂ, ਇਸ ਜਨਾਨੀ ਦੀਆਂ ਮਿੰਨਤਾਂ ਬਹੁਤ ਕੀਤੀਆਂ। ਤੈਨੂੰ ਕਮਰਾ ਵੀ ਪਾ ਦਿੰਦੇ ਆ, ਤੂੰ ਇਹੋ ਜਿਹਾ ਕੰਮ ਨਾ ਕਰ।
ਅੱਛਾ।
ਇਹਨੇ ਨਹੀਂ ਗੱਲ ਮੰਨੀ।
ਅੱਛਾ, ਇਹਨੇ ਤੁਹਾਡਾ ਘਰ ਖਾਲੀ ਨਹੀਂ ਕੀਤਾ?
ਨਾ ਜੀ, ਸਾਡਾ ਘਰ ਖਾਲੀ ਨਹੀਂ ਕੀਤਾ। ਸਾਡਾ ਇੱਕ ਸਮਾਨ ਵੀ ਅਸੀਂ ਰੱਖ ਕੇ ਗਏ ਸੀਗੇ।
ਅੱਛਾ ਜੀ।
ਉਹ ਪਤਾ ਨਹੀਂ ਇਹਨੇ ਕਿੱਥੇ ਕੀ ਕਰਤਾ, ਬੈੱਡ ਸੀ, ਸੋਫਾ ਸੀ, ਕੁਰਸੀਆਂ ਸੀ, ਹੋਰ ਬਰਤਨ ਵਾਲੇ ਭਾਂਡੇ ਸੀ।
ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਬੱਚਿਆਂ ਨਾਲ ਇਸ ਤਰ੍ਹਾਂ ਖਿਲਵਾੜ ਕਰਦੇ ਆ ਜ਼ਿੰਦਗੀ ਦੇ ਨਾਲ।
ਹੁਣ ਵੀ ਅਸੀਂ ਆਏ ਆ ਜਦੋਂ, ਉਦੋਂ ਦੋ ਮੁੰਡੇ ਤੇ ਦੋ ਕੁੜੀਆਂ ਭੱਜ ਗਈਆਂ, ਬੂਟ ਉਹਨਾਂ ਦੇ ਆ ਪਏ ਆ।
ਹਾਂਜੀ।
ਹਾਂ, ਹੁਣ ਫੇਰ ਆਏ ਵੇ ਸੀਗੇ। ਹਾਂ, ਅਸੀਂ ਮਸਾਂ ਬਾਹਰ ਖਲਾਇਆ ਉਹਨਾਂ ਤੋਂ, ਅੰਦਰ ਵਾੜਦੀ ਆਏ ਲਿਆ ਲਿਆ ਕੇ ਗਲਤ ਲੋਕਾਂ ਨੂੰ। ਅਸੀਂ ਬਹੁਤ ਪਰੇਸ਼ਾਨ ਆ, ਆਂਢ ਗੁਆਂਢ ਆ ਪੁੱਛ ਲਓ, ਸਾਰੇ ਕਹੀ ਜਾਂਦੇ ਆ ਵੀ ਅੱਜ ਤੁਸੀਂ ਸਾਡੇ ਪੱਖ ਦੀ ਗੱਲ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਆਹ ਦੇਖੋ ਜੀ, ਵਿਆਗਰਾ ਜਿਹੜੀਆਂ ਪਾਵਰ ਵਧਾਉਣ ਵਾਲੀਆਂ ਦਵਾਈਆਂ ਅਤੇ ਕੰਡਮ ਜਿਹੜੇ ਬਿਨਾਂ ਯੂਜ਼ ਕੀਤੇ ਹੋਏ ਤੇ ਇੱਧਰ ਬਹੁਤ ਸਾਰੇ ਯੂਜ਼ ਕੀਤੇ ਹੋਏ ਕੰਡਮ ਪਏ ਨੇ। ਇਹ ਧਰਮਕੋਟ ਲੋਹਗੜ ਬਸਤੀ ਦੀਆਂ ਤਸਵੀਰਾਂ ਨੇ ਔਰ ਆਹ ਖੜੇ ਨੇ ਲੋਕ ਜਿਹੜੇ ਇਹਨਾਂ ਲੋਕਾਂ ਤੋਂ ਇਹ ਦੁਖੀ ਸਨ ਕਿ ਇਹ ਲੋਕ ਨੇ ਜਿਹੜੇ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਸੀ। ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਆਹ ਦੇਖੋ ਕਿਸ ਤਰ੍ਹਾਂ ਢੇਰ ਲੱਗੇ ਪਏ ਨੇ ਅਤੇ ਕੰਡਮ ਜਿਹੜੇ ਯੂਜ਼ ਕੀਤੇ ਹੋਏ ਨੇ ਉਹ ਵੀ ਤੁਹਾਨੂੰ ਦਿਖਾਏ ਆ, ਕਿਸ ਤਰ੍ਹਾਂ ਆਪਣਾ ਘਰ ਆ ਜਿਹੜਾ ਖਾਲੀ ਕਰਵਾ ਰਹੇ ਨੇ, ਜਿਨ੍ਹਾਂ ਦੇ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਕੰਡਮ ਯੂਜ਼ ਕੀਤੇ ਹੋਏ, ਗਰਭ ਨਿਰੋਧਕ ਗੋਲੀਆਂ ਔਰ ਹੋਰ ਵੀ ਬਹੁਤ ਕੁਝ ਜਿਹੜਾ ਕਿ ਇੱਥੋਂ ਨਿਕਲਿਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਤੁਹਾਡਾ ਜੀ?
ਹਾਂਜੀ।
ਕੀ ਨਾਂ ਤੁਹਾਡਾ?
ਸਿਮਰਜੀਤ ਵੀਰੇ।
ਇਹ ਜਿਹੜਾ ਅੱਜ ਇੱਥੇ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ, ਇੱਕ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਬੋਲੋ, ਹੱਸਣਾ ਨਹੀਂ। ਹੋਰ ਵੀਰੇ, ਨਹੀਂ ਚਾਹੀਦਾ ਇਹੋ ਜਿਹਾ ਕੰਮ ਚੱਲਣਾ।
ਦੇਖੋ ਜੀ, ਮਹੱਲੇ ਦੇ ਵਿੱਚ ਛੋਟੇ ਛੋਟੇ ਬੱਚੇ ਆ, ਬੱਚਿਆਂ ਦੇ ਉੱਤੇ ਬੁਰਾ ਅਸਰ ਪੈਂਦਾ ਹੈ। ਇਸ ਤਰ੍ਹਾਂ ਅਨਲੀਗਲ ਤਰੀਕੇ ਦੇ ਨਾਲ ਜਿਸਮ ਫਰੋਸ਼ੀ ਦਾ ਧੰਦਾ ਕਰਨਾ ਕਿੱਥੋਂ ਤੱਕ ਜਾਇਜ਼ ਆ?
ਗਲਤ ਗੱਲ ਆ ਵੀਰੇ।
ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ।
ਇਹ ਮਕਾਨ ਜਿਹੜਾ ਖਾਲੀ ਕਰਾਉਣ ਹੋਏ ਇਹਨਾਂ ਦਾ ਵਾ?
ਇਹਨਾਂ ਦੇ ਨਾਂ ਰਜਿਸਟਰੀ ਇੰਤਕਾਲ ਇਹਨਾਂ ਦੇ।
ਅੱਛਾ ਜੀ, ਇਹ ਨਜਾਇਜ਼ ਕਬਜ਼ਾ ਕੀਤਾ, ਦੂਜਾ ਜਿਸਮ ਫਰੋਸ਼ੀ ਦਾ ਧੰਦਾ ਕਰ ਰਹੀ ਸੀ ਕਿ ਇੱਕ ਔਰਤ ਇੱਥੇ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ, ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਮਹੱਲਾ ਵਾਸੀ ਨੇ, ਕੁਝ ਸ਼ਹਿਰ ਵਾਸੀ ਨੇ ਔਰ ਲੋਕਾਂ ਦਾ ਕਹਿਣਾ ਕਿ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਨਹੀਂ, ਘਰ ਤੁਹਾਡਾ ਵਾ ਜਿੱਥੇ ਕਬਜ਼ਾ ਹੁੰਦਾ ਵਾ?
ਤੇ ਸਾਡੇ ਨਹੀਂ ਲਾਏ ਪਏ, ਇਹ ਤਾਂ ਕੱਚੀ ਸੀ ਜਦੋਂ ਦਾ ਸਾਡਾ ਰਾਹਤ ਰਿਹਾ। ਮਨੇ ਮਨੇ ਗੁੰਡੇ ਲੈ ਕੇ ਤੇ ਆਣ ਕੇ ਤੇ ਸਾਡਾ ਕਬਜ਼ਾ ਕਰੀ ਜਾਂਦੇ। ਇਹ ਗੱਲ
ਦੇਖੋ ਜੀ, ਇੱਕ ਤੁਹਾਨੂੰ ਨਹੀਂ ਪਤਾ ਕੀ ਆ?
ਨਹੀਂ, ਸਾਨੂੰ ਪਤਾ ਨਹੀਂ ਕੀ ਆ।
ਇਹ ਕੌਂਡਮ ਆ ਜੀ, ਬੱਚਾ ਨਾ ਹੋਣ ਵਾਸਤੇ ਇਹ ਮਰਦ ਵਰਤਦਾ ਹੈ ਕਿ ਕੌਂਡਮ ਆ ਤੇ ਇਹ ਜਿਸਮ ਫਰੋਸ਼ੀ ਦਾ ਧੰਦਾ ਕੀਤਾ ਜਾਂਦਾ ਸੀ। ਕੀ ਕਹਿਣਾ ਤੁਹਾਡਾ?
ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ।
ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਹਾਂਜੀ। ਪ੍ਰਸ਼ਾਸਨ ਨੇ ਅੱਖਾਂ ਮੀਚੀਆਂ ਹੋਈਆਂ।
ਮੰਨਣ ਨੂੰ ਕੇ ਮਾਰਦੀਆਂ, ਧਮਕੀਆਂ ਦਿੰਦੀਆਂ ਵਾ, ਧਮਕੀਆਂ।
ਜਦੋਂ ਮੰਨਣ ਨੂੰ ਤਿਆਰ ਨਹੀਂ। ਮੰਨਣ ਨੂੰ ਤਿਆਰ ਨਹੀਂ ਕਿ ਸਾਡੇ ਘਰ ਵਾ।
ਮੇਰੇ ਕੋਲ ਸਾਰੇ ਸਬੂਤ ਆ। ਮੈਂ ਕੋਈ ਕਿਸੇ ਨਾਲ ਧੱਕਾ ਨਹੀਂ ਕਰਦੀ। ਮੈਂ ਆਪਦੀ ਜਾਇਦਾਦ ਲਈ ਆ ਜੀ। 13, 14 ਸਾਲ ਹੋ ਗਏ, 15 ਸਾਲ ਹੋ ਗਏ ਆ, 15 ਸਾਲ ਹੋ ਗਏ ਆ। ਇਸ ਜਨਾਨੀ ਤੇ ਜਿਸਮ ਫਰੋਸ਼ੀ ਦੇ ਧੰਦੇ ਦੇ ਪਰਚੇ ਆ।
ਅੱਛਾ, ਇਹ ਆ ਜਨਾਨੀ।
ਹਾਂ, ਇਹ ਜਨਾਨੀ ਆ।
ਕੀ ਨਾਂ ਤੁਹਾਡਾ?
ਮੇਰਾ ਨਾਂ ਨਹੀਂ ਕੁਛ ਵੀ ਪਤਾ।
ਕਿਆ ਕੀਤਾ ਸੀ ਤੁਸੀਂ ਘਰ ਤੇ?
ਨਹੀਂ ਜੀ, ਸਾਡਾ ਆਪਦਾ ਹੀ ਹੈ।
ਤੁਹਾਡਾ ਆਪ ਦਾ ਬਣਾ। ਉਹਨਾਂ ਨੇ ਡਾਕੂਮੈਂਟਸ ਪੱਕੇ ਵੀ ਦਿਖਾਏ ਆ, ਪ੍ਰੂਫ ਆ ਉਹਨਾਂ ਕੋਲੇ, ਰਜਿਸਟਰੀ ਆ, ਇੰਤਕਾਲ ਆ ਉਹਨਾਂ ਕੋਲ ਸਾਰਾ। ਤੁਹਾਡੇ ਕੋਲ ਕੀ ਆ, ਦਿਖਾ ਦਿਓ।
ਸਾਡੇ ਕੋਲ
ਫਿਰ ਤਾਂ ਕਬਜ਼ਾ ਹੀ ਹੈ।
ਜਿਸ ਮਕਾਨ ਮਾਲਕ ਆਪਣਾ ਮਕਾਨ ਖਾਲੀ ਕਰਵਾ ਰਿਹਾ ਔਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਦੇਖੋ, ਦੇਖੋ ਤੁਸੀਂ।
ਇੱਧਰ ਨੂੰ ਰੱਖ, ਇੱਧਰ ਨੂੰ ਸੱਟ, ਇੱਧਰ ਨੂੰ ਆ, ਇੱਧਰ ਨੂੰ ਸੱਟ।
ਜਿਸਮ ਫਰੋਸ਼ੀ ਦਾ ਧੰਦਾ ਸ਼ਰੇਆਮ ਕੀਤਾ ਜਾ ਰਿਹਾ ਸੀ।
ਮੈਂ ਬਸ ਮੈਂ ਨਿਬੇੜ ਕੇ ਆ ਗਿਆ।
ਦਾ ਲਾਤਾ ਵਾ।
ਠੀਕ ਆ, ਇਹ ਹੁਣ ਤੁਸੀਂ ਆਪਦਾ ਜਿੰਦੇ ਲਾਤੇ ਆ?
ਹਾਂ, ਸਮਾਨ ਇਹਦਾ ਕੱਢਤਾ।
ਠੀਕ ਆ ਜੀ।
ਉਹ ਪਰਲੇ ਨੂੰ ਲਾਤਾ।
ਹਾਂ, ਉਧਰੋਂ ਅੰਦਰੋਂ ਲਾਤਾ।
ਜੀ, ਜਿੰਦਰੇ ਲੱਗ ਚੁੱਕੇ ਆ। ਜਿਨ੍ਹਾਂ ਦਾ ਮਕਾਨ ਸੀਗਾ, ਉਹਨਾਂ ਨੇ ਆਪਣੇ ਜਿੰਦਰੇ ਲਾਤੇ ਆ।
ਆ ਦੇ ਜੀ।
ਠੀਕ ਹੈ।
ਆ ਮੈਂ ਆਪਦੇ ਜਿੰਦੇ ਲਾ ਰਹੀ ਹਾਂ।
ਠੀਕ ਹੈ ਜੀ। ਆਹ ਇਹਨਾਂ ਦਾ ਕਬਜ਼ਾ ਹੋ ਚੁੱਕਿਆ ਜੀ। ਇਹਨਾਂ ਨੇ ਆਪਣਾ ਮਕਾਨ ਵਾਪਸ ਲੈ ਲਿਆ ਜੀ ਆਪਣੇ ਜਿੰਦੇ। ਹਾਂ, ਠੀਕ ਹੈ। ਤੁਹਾਡਾ ਕੋਈ ਸਮਾਨ ਵਿੱਚ ਪਿਆ ਅੰਦਰ?
ਹਾਂਜੀ।
ਠੀਕ ਹੈ।
ਰੱਖੇ, ਮੇਰਾ ਸਮਾਨ ਪਿਆ ਸੀ ਪਹਿਲਾਂ ਤਾਂ।
ਠੀਕ ਹੈ ਜੀ, ਹੁਣ ਵੀ ਪਿਆ ਨਾ ਅੰਦਰ? ਪਿਆ ਨਾ?
ਮੇਰੇ ਬੈੱਡ ਪਏ ਆ।
ਠੀਕ ਹੈ ਜੀ।
ਆਹ ਇਹਦਾ ਸਮਾਨ ਸੀ ਜਿਹੜਾ ਬਾਹਰ ਕੱਢ ਦੂੰਗਾ।
ਤੁਹਾਡਾ ਸਮਾਨ ਬਾਹਰ ਕੱਢਿਆ ਗਿਆ ਜੀ, ਇਹ ਕਾਹਦੇ ਵਾਸਤੇ ਕੱਢਿਆ ਗਿਆ?
ਸਰ ਜੀ, ਸਾਡੇ ਸਾਰੇ ਕਾਗਜ਼ ਬਣੇ ਹੋਏ ਆ, ਸਾਨੂੰ ਬਿਨਾਂ ਪੁੱਛੇ ਇਹਨਾਂ ਨੇ ਸਮਾਨ ਕੱਢਿਆ ਵਾ। ਨਾ ਸਾਡੇ ਕਾਗਜ਼ ਦੇਖੇ, ਨਾ ਕੋਰਟ ਕਚਹਿਰੀ ਗਏ ਆ।
ਤੁਹਾਡਾ ਨਾਮ ਕੀ ਆ ਜੀ?
ਕਮਲਜੀਤ ਕੌਰ।
ਕਮਲਜੀਤ ਕੌਰ, ਤੇ ਇਹਨਾਂ ਨੇ ਤੁਹਾਡਾ ਸਮਾਨ ਕਿਹਨਾਂ ਨੇ ਬਾਹਰ ਕੱਢਿਆ?
ਆਹ ਬਲਜਿੰਦਰ ਕੌਰ ਤੇ ਮੱਸੇ ਨੇ ਤੇ ਮੰਡੀਰ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਕਰਦੇ ਕਿ ਮੈਂ ਹੈਗੀ ਗਰੀਬਣੀ, ਸਾਰੇ ਕਾਗਜ਼ ਮੇਰੇ ਕੋਲ ਆ, ਮੇਰਾ ਸਮਾਨ ਬਾਹਰ ਕੱਢਿਆ ਗਿਆ। ਮੈਂ ਗਰੀਬਣੀ ਆ, ਇੱਕ ਮੇਰਾ ਮੁੰਡਾ, ਇੱਕ ਮੁੰਡਾ ਮੇਰਾ ਮਰ ਗਿਆ।
ਮਰ ਗਿਆ ਕਿ ਇਹਨਾਂ ਨੇ ਹੀ ਮਾਰਿਆ?
ਇਹਨਾਂ ਨੇ ਹੀ ਮਾਰਿਆ, ਚਿੱਟਾ ਪਿਆ ਪਿਆ ਕੇ ਇਹਨਾਂ ਦੇ ਘਰੇ ਹੀ ਜਾਂਦਾ ਸੀ, ਉਹ ਵੀ ਮੇਰੇ ਕੋਲੇ ਪ੍ਰੂਫ ਹੈਗੇ ਆ।
ਇਹ ਜੇ ਤੁਸੀਂ ਪ੍ਰਸ਼ਾਸਨ ਨੂੰ ਫੋਨ ਨਹੀਂ ਲਗਾਇਆ ਕਿ ਪ੍ਰਸ਼ਾਸਨ ਪਹੁੰਚਿਆ ਨਹੀਂ ਮੌਕੇ ਤੇ?
ਨਹੀਂ ਜੀ, ਕੋਈ ਨਹੀਂ ਪਹੁੰਚਿਆ, ਨਾ ਮੈਂ ਫੋਨ ਲਾਇਆ ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਕਦੋਂ ਇਹਨਾਂ ਨੇ ਆ ਕੇ ਮੇਰੇ ਨਾਲ ਐਂ ਕਰਨਾ ਹੈ।
ਇਹਨਾਂ ਨੇ ਪਹਿਲਾਂ ਤੁਹਾਨੂੰ ਦੱਸਿਆ ਨਹੀਂ ਵੀ ਅਸੀਂ ਕਬਜ਼ਾ ਲੈਣਾ ਜੇ ਤੁਸੀਂ ਖਾਲੀ ਕਰ ਦਿਓ?
ਨਹੀਂ ਜੀ, ਸਾਨੂੰ ਕੁਛ ਨਹੀਂ ਦੱਸਿਆ ਇਹਨਾਂ ਨੇ, ਕੋਈ ਗੱਲ ਨਹੀਂ ਕੀਤੀ ਸਾਡੇ ਨਾਲ।
ਇੱਕ ਮਹੱਲੇ ਵਾਸੀਆਂ ਵਾਸਤੇ ਸਾਰੇ ਮਹੱਲੇ ਦੇ ਤੁਹਾਡੇ ਇਲਜ਼ਾਮ ਲਗਾਉਂਦੇ ਆ ਵੀ ਇਹ ਗਲਤ ਕੰਮ ਕਰਦੇ ਆ, ਉਹਦਾ ਕੀ ਸੱਚਾਈ ਆ?
ਸੱਚਾਈ ਆ ਜੀ, ਮੈਂ ਇਹ ਸਭ ਝੂਠ ਆ। ਠੀਕ ਹੈ ਜੀ, ਜਾਂ ਤਾਂ ਮਹੱਲੇ ਵਾਲੇ ਰਲ ਕੇ ਮੈਨੂੰ ਸੌਦਾ ਪੱਤਾ ਦੇ ਦੇਣ, ਜਾਂ ਜਿਹੜਾ ਮੇਰਾ 4.5 ਲੱਖ ਰੁਪਈਆ ਉਹ ਕਰਜ਼ਾ ਦੇ ਦੇਣ, ਜਿਹੜਾ ਮੈਂ ਆਪਦੇ ਜਵਾਕਾਂ ਦੇ ਚਿੱਟੇ ਦੇ ਸੈਂਟਰਾਂ ਚ ਲਾਇਆ।
ਤੁਹਾਡੀ ਮੰਗ ਕੀ ਆ?
ਸਾਡੀ ਮੰਗ ਇਹੀ ਹੈ ਕਿ ਮੈਨੂੰ ਆ ਮੇਰਾ ਘਰ ਮਿਲਣਾ ਚਾਹੀਦਾ।
ਮੇਰਾ ਇਨਸਾਫ ਹੋਣਾ
ਚਾਹੀਦਾ। ਹਾਂ, ਮੇਰਾ ਇਨਸਾਫ ਹੋਣਾ ਚਾਹੀਦਾ ਬਸ।
ਇਹ ਐਡਰੈਸ ਦਿਓ ਜੀ, ਐਡਰੈਸ ਕਿੱਥੋਂ ਦਾ ਵਾ?
ਐਡਰੈਸ ਧਰਮਕੋਟ ਲੋਹਗੜ ਬਸਤੀ।
ਠੀਕ।
ਲੈਣ ਤੇ ਲਾਏ ਵੇ ਆ।
ਹਾਂਜੀ।
ਇੱਕ ਇੱਕ ਬੱਚਾ ਸਾਡਾ, ਜਿਹੜਾ ਬੱਚਾ ਸਾਡੇ ਡੰਡ ਹੋਏ ਆ, ਪਿਓ ਦਿਹਾੜੀਆਂ ਕਰਦਾ, 5 ਦਿਨਾਂ ਬਾਅਦ ਅੱਜ ਮੇਰਾ ਬੰਦਾ ਗਿਆ ਦਿਹਾੜੀ ਤੇ, ਠੀਕ ਆ? ਐਸੇ ਚਿੱਟੇ ਦਾ ਪਿਆ ਪਿਆ ਕੇ ਇਹ ਜਿਹੜੀ ਆਈ ਆ, ਇਹ ਆਪ ਵੀ ਚਿੱਟਾ ਪੀਂਦੀ ਆ, ਮੰਡੀਰ ਨੂੰ ਵੀ ਪਿਆਉਂਦੀ ਆ, ਘਰ ਘਰ ਖਵਾ ਫੇਰ ਦਿੰਦੀ ਆ ਇਹ ਚਿੱਟਾ।
ਜਿਨ੍ਹਾਂ ਨੇ ਅੱਜ ਕਬਜ਼ਾ ਕੀਤਾ ਗਿਆ ਘਰ ਤੇ, ਉਹ ਉਹਨਾਂ ਦਾ, ਉਹ ਕਹਿੰਦੇ ਸਾਡਾ ਮਕਾਨ ਆ, ਸਾਡੇ ਕੋਲ ਡਾਕੂਮੈਂਟਸ ਆ ਸਾਰੇ ਕੁਝ।
ਹਾਂ। ਸਾਰਾ ਕੁਝ ਹੈਗੇ ਆ, ਸਾਰਾ ਕੁਝ ਹੈਗਾ ਗਾ।
ਨਹੀਂ, ਉਹ ਕਹਿੰਦੇ ਸਾਡੇ ਕੋਲ ਹੈਗਾ, ਸਾਡਾ ਮਕਾਨ ਧੱਕੇ ਨਾਲ ਦੱਬਿਆ, ਉਹਦਾ ਕੀ ਕਹਿਣਾ ਤੁਸੀਂ?
ਹੋ ਗਏ, 2 ਸਾਲ ਹੋ ਗਏ ਕੇਸ ਜਿੱਤੀ ਨੂੰ ਇਹ।
ਅੱਛਾ ਜੀ।
ਹਾਂ, ਇਹਨਾਂ ਨੇ ਕਿਸੇ ਨੇ ਨਹੀਂ ਸੁਣੀ ਇਹਨਾਂ ਨੇ।
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂ, ਪ੍ਰੂਫ ਹੈਗੇ ਆ।
ਅੱਛਾ, ਦਿਖਾ ਸਕਦੇ ਹੋ ਤੁਸੀਂ? ਦਿਖਾ ਸਕਦੇ ਆ?
ਫੋਟੋ ਅੱਗੇ ਬਣਾ ਦੇ। ਜੱਜ ਦੀ ਵੀ ਡਿਗਰੀ ਸਾਡੇ ਕੋਲੇ, ਸਾਰਾ ਕੁਝ ਹੀ ਆ, ਸਟੇਆਂ ਵੀ ਸਾਡੇ ਕੋਲੇ ਆ। ਇਹ ਤਾਂ ਮੱਲਾ ਮੱਲਾ
ਦੱਸੋ ਜਿਹੜੀ ਅਸੀਂ ਗਹਿਣੇ ਰੱਖੀ ਸੀ ਇਹਦੇ ਕੋਲ, ਇਹ
ਕੋਈ ਗਹਿਣੇ ਨਹੀਂ ਰੱਖੀ, ਕੋਈ ਕੁਛ ਨਹੀਂ, ਸਾਡਾ ਆਪਣਾ ਆ ਸਾਰਾ ਕੁਛ। ਆਹ ਦੇਖੋ ਜੀ।
ਇਹ ਹਲਫੀਆ ਬਿਆਨ ਆ ਜੀ।
ਇੱਕ ਹੋਰ ਹੈ ਜਿਹੜਾ।
ਹੋਰ ਠੀਕ ਆ ਜੀ, ਜਿਹੜੇ ਉਹਨਾਂ ਨੇ ਅੱਜ ਓਰੀਜਨਲ ਰਜਿਸਟਰੀ ਤੇ ਓਰੀਜਨਲ ਜਮਾਬੰਦੀ ਅੱਜ ਦੀ ਤਰੀਕ ਦੀ ਕਢਾ ਕੇ ਲਏ, ਉਹਦਾ ਕੀ ਆ?
ਉਹ ਜੀ ਧੋਖੇ ਨਾਲ ਦੋ ਨੰਬਰ ਚ ਕਰਾਈ ਫਿਰਦੇ ਆ ਤੇ ਇਹਨਾਂ ਨੇ ਵੀ ਨਾ ਤੇ ਡੁਪਲੀਕੇਟ, ਨਾਲੇ ਇਹਨਾਂ ਨੇ ਸਫੈਦ ਥਾਂ ਦੀ ਰਜਿਸਟਰੀ ਕਰਾਈ ਆ।
ਅੱਛਾ ਜੀ।
ਆਹ ਦੇਖੋ, ਜਿਹੜੀ ਇਹਨਾਂ ਨੇ ਸਫੈਦ ਥਾਂ ਦੀ ਲਈ ਆ ਰਜਿਸਟਰੀ।
ਹੈ ਬਾਈ ਹੈਦਰ।
ਤੇ ਇਹਨੂੰ ਇਹ ਕਿੰਨਾ ਪੁਰਾਣਾ?
ਇਹ ਬਿਆਨਾ ਵਾ।
ਨਾ, ਆਹੋ, ਇਹ ਤਾਂ ਕਹਿੰਦੀ ਆ, ਦੇਖ ਮੱਥੇ ਉਹਨਾਂ ਦੀਆਂ ਫੋਟੋਆਂ ਵੀ ਇੱਧਰਲੇ ਪਾਸੇ।
ਆ ਫੜੋ ਜੀ, ਆਪ ਦਿਖਾਓ।
ਆ ਦੇ ਇਹਨਾਂ ਦੀਆਂ ਫੋਟੋ, ਜਿਹਨੇ ਰਜਿਸਟਰੀ ਕਰਾਈ ਆ, ਅਸੀਂ ਤਾਂ ਨਾ ਰਜਿਸਟਰੀ ਕਰਾਈ ਆ, ਨਾ ਅਸੀਂ ਇਹ ਤੋਂ 1 ਰੁਪਈਆ ਲਿਆ।
ਇਹ ਆ ਜਿਹੜੀਆਂ ਫੋਟੋਆਂ ਬਲੈਕ ਐਂਡ ਵਾਈਟ ਆ, ਸਮਝ ਨਹੀਂ ਆ ਰਹੀ ਇਹ ਕੌਣ ਆ ਵਿੱਚ।
ਇਹ ਮੱਸਾ ਆ, ਇੱਕ ਰਾਣੀ ਦਾ ਮੁੰਡਾ ਆ, ਇੱਕ ਪਾਟਣਾ ਤੇ ਇੱਕ ਹੋਰ ਆ।
ਇਹ ਵਿੱਚ ਇੱਕ ਤੁਸੀਂ ਵੀ ਵਿੱਚ ਖੜੇ ਆ?
ਨਹੀਂ ਨਹੀਂ, ਮੈਂ ਨਹੀਂ ਵਿੱਚ।
ਅੱਛਾ, ਤੇ ਇਹ ਰਜਿਸਟਰੀ ਕਿਹਦੇ ਨਾਮ ਆ, ਆ ਜਿਹੜੀ ਕੀਤੀ ਹੋਈ ਆ?
ਇਹ ਪਾਟਣ ਨੇ ਆਪਦੇ ਰੁਪਈਆ ਤੋਂ ਕਰਾਈ ਸੀਗੀ।
ਅੱਛਾ।
ਤੇ ਇਹ ਮੱਸੇ ਨੇ ਲੈ ਲਈ।
ਉਹਨਾਂ ਨੇ ਤੁਹਾਨੂੰ ਵੇਚੀ ਅੱਛਾ।
ਮੱਸੇ ਤੋਂ ਅਸੀਂ ਆਪਦਾ ਕੇਸ ਜਿੱਤ ਗਏ ਆ।
ਅੱਛਾ ਜੀ।
ਹਾਂਜੀ, ਕੇਸ ਜਿੱਤਣ ਵੀ 2 ਸਾਲ ਹੋ ਗਏ ਆ।
ਇਹਨਾਂ ਨੇ ਜਦੋਂ ਇਹ ਕਬਜ਼ਾ ਲੈਣ ਆਏ ਆ ਤੇ ਉਦੋਂ ਪਹਿਲਾਂ ਤੁਹਾਨੂੰ ਕੁਝ ਇਹਨਾਂ ਨੇ ਕੋਈ ਨੋਟਿਸ ਦਿੱਤਾ?
ਕੋਈ ਨਹੀਂ ਨਹੀਂ ਜੀ, ਕੋਈ ਨੋਟਿਸ ਨਹੀਂ ਦਿੱਤਾ।
ਅੱਛਾ, ਕੋਈ ਕਾਨੂੰਨੀ ਕੋਈ ਤੁਹਾਨੂੰ ਕੋਈ ਦੱਸਣ ਆਇਆ?
ਨਹੀਂ ਜੀ, ਕੋਈ ਵੀ ਨਹੀਂ
ਕੋਈ ਨਹੀਂ ਦੱਸਣਾ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਧੱਕੇ ਗੁੰਡੇ ਲੈ ਕੇ ਆ ਗਈ ਆ।
ਧੱਕਾ ਹੋਇਆ
ਡੀਐਸਪੀ ਰਮਨਦੀਪ ਸਿੰਘ ਨੂੰ ਕੀ ਕਹਿਣਾ ਚਾਹੁੰਦੇ ਹੋ?
ਡੀਐਸਪੀ ਰਮਨਦੀਪ ਨੂੰ ਇਹੀ ਕਹਿੰਦੀ ਵੀ ਮੇਰਾ ਇਨਸਾਫ ਕਰੇ, ਮੈਂ ਗਰੀਬਣੀ ਆ, ਮੇਰਾ ਪਿਓ ਮਾਂ ਨਾ ਪਿਓ ਕੋਈ ਨਹੀਂ ਹੈਗਾ, ਮੈਂ ਕੱਲੀ ਜਾਂਦੀ ਜਾਣਾ ਜਾ ਬਸਤੀ ਦੇ ਸਹਾਰੇ ਆ ਬਸ।
ਤੁਸੀਂ ਕਿੱਥੇ ਜਾਓਗੇ ਹੁਣ?
ਕਿੱਥੇ ਨਹੀਂ ਜਾਣਾ, ਮੈਂ ਤਾਂ ਇੱਥੇ ਬਹਿ ਕੇ ਟਾਈਮ ਪਾਸ ਕਰੂੰਗੀ। ਮੈਂ ਕਿੱਥੇ
ਜਗ੍ਹਾ ਤਾਂ ਸਾਡੀ ਆ ਤੇ ਮੱਲਾ ਮੱਲੀ ਗਹਿਣਾ ਪਾਉਂਦੇ, ਉੱਤੇ ਪਲੇਸ਼ਨ ਪਾਉਂਦੇ। ਉਹ ਜਿਹੜੀ ਪਹਿਲਾਂ ਵਾਲੀ ਹੈਗੀ ਆ, ਉਹ ਵਿਖਾ ਕੇ ਦੇ।
ਐਸਐਸਪੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ? ਰਿਕੁਐਸਟ ਕੀ ਕਰਨਾ ਚਾਹੁੰਦੇ ਹੋ? ਕਿਹੋ ਜੀ ਮੰਗ ਕਰਦੇ ਹੋ?
ਐਸਐਸਪੀ ਨੂੰ ਇਹ ਹੈ ਜੀ, ਨਾ ਇਹਨਾਂ ਨੇ ਮੈਨੂੰ ਕੁਝ ਦੱਸਿਆ ਨਾ ਕੀਤਾ। ਕਾਗਜ਼ ਮੇਰੇ ਪੂਰੇ ਆ, 2 ਸਾਲ ਹੋ ਗਏ ਕੇਸ ਜਿੱਤੇ ਨੂੰ, ਹੁਣ ਇੰਤਕਾਲ ਕਰਾਉਣਾ ਦਿੱਤਾ ਹੋਇਆ, ਉਹ ਪਰਸੋਂ ਨੂੰ ਮਿਲ ਜੂਗਾ, ਆਨਲਾਈਨ ਚੜ ਜੂਗਾ। ਤੇ ਮੈਨੂੰ ਮੇਰਾ ਇਨਸਾਫ ਮੈਨੂੰ ਮਿਲਣਾ ਚਾਹੀਦਾ। ਇਹਨਾਂ ਨਾਲ ਮੇਰੀ ਕੋਈ ਲੈਣ ਦੇਣ ਨਹੀਂ, ਨਾ ਮੈਂ ਇਹਨਾਂ ਤੋਂ ਲਿਆ ਕੁਝ ਨਾ ਦਿੱਤਾ ਆ।
ਠੀਕ ਹੈ ਜੀ, ਧੰਨਵਾਦ। ਤੁਹਾਡੇ ਸਮਾਨ ਦੀ ਤੋੜ ਫੋੜ ਹੋਈ ਆ ਕੁਛ?
ਹਾਂਜੀ ਹਾਂਜੀ, ਬਹੁਤ ਸਾਰੀ ਵੇਖੋ ਤੋੜ ਫੋੜ ਕੀਤਾ ਪਿਆ ਵਾ।
ਸਮਾਨ ਵੀ ਲੈ ਕੇ ਚੱਕ, ਸਮਾਨ ਵੀ ਲੈ ਕੇ ਚੱਕ ਕੇ।
ਠੀਕ ਹੈ ਜੀ, ਧੰਨਵਾਦ।